25 ਸਾਲ ਦੀ ਉਮਰ ਦੇ ਵਿੱਚ ਬੀਬੀ ਸੁੰਦਰੀ ਨੇ ਇਸ ਜਗ੍ਹਾ ਤੇ ਲੜਦੇ ਲੜਦੇ ਪਾਈ ਸੀ ਸ਼ਹਾਦਤ ਜੀ ਹਾਂ ਇਹ ਗੁਰਦੁਆਰਾ ਸਾਹਿਬ ਸ਼ਹੀਦ ਬੀਬੀ ਸੁੰਦਰੀ ਕੌਰ ਜੀ ਜੋ ਕਿ ਗੁਰਦਾਸਪੁਰ ਦੇ ਮੁਕੇਰੀਆ ਰੋਡ ਤੇ ਸਥਿਤ ਹੈ ਤੁਹਾਨੂੰ ਦੱਸ ਦਈਏ ਕਿ ਮੁਗਲ ਕਾਲ ਦੇ ਵਿੱਚ ਜ਼ੁਲਮ ਦੇ ਖਿਲਾਫ ਲੜਦੇ ਲੜਦੇ ਸ਼ਹਾਦਤ ਪਾਉਣ ਵਾਲੇ ਸਿੰਘਾਂ ਸਿੰਘਣੀਆਂ ਦੀ ਗਿਣਤੀ ਲੱਖਾਂ ਦੇ ਵਿੱਚ ਹੈ ਪਰ ਬੀਬੀ ਸੁੰਦਰੀ ਕੌਰ ਇੱਕ ਅਜੇ ਹੀ ਸ਼ੇਰਨੀ ਦਾ ਨਾਮ ਹੈ ਜਿਸ ਨੇ 25 ਸਾਲ ਦੀ ਉਮਰ ਦੇ ਵਿੱਚ ਇਹ ਮੁਗਲ ਫੌਜਾਂ ਨਾਲ ਲੜਦੇ ਹੋਏ ਸ਼ਹਾਦਤ ਪਾਈ ਖਤਰੀ ਸ਼ਾਹੂਕਾਰ ਪਰਿਵਾਰ ਦੇ ਵਿੱਚ ਜਨਮ ਲੈਣ ਵਾਲੀ ਬੀਬੀ ਸੁੰਦਰੀ ਆਪਣੇ ਭਰਾ ਬਲਵੰਤ ਰਾਏ ਜੋ ਸਿੰਘ ਸੱਜ ਕੇ ਬਲਵੰਤ ਸਿੰਘ ਬਣ ਗਏ ਸੀ ਦੇ ਨਾਲ ਹੋਰ ਸਿੰਘਾਂ ਦੀ ਸੇਵਾ ਕਰਨ ਦੇ ਲਈ 19 ਸਾਲ ਦੀ ਉਮਰ ਵਿੱਚ ਹੀ ਮਹਿਲਾਾਂ ਦੀ ਜ਼ਿੰਦਗੀ ਛੱਡ ਕੇ ویرਾਨੇ ਜੰਗਲ ਵਿੱਚ ਆ ਗਏ ਅਤੇ ਮੁਗਲਾਂ ਦਾ ਸਾਥ ਦੇਣ ਵਾਲੇ ਜਸਪਤ ਰਾਏ ਦਾ ਸਿਰ ਕਲਮ ਕਰਨ ਵਾਲੇ ਸਿੰਘ ਸੂਰਮਿਆਂ ਤੇ ਆਪਣੇ ਭਰਾ ਦੇ ਲਈ ਲੰਗਰ ਪਾਣੀ ਦੀ ਸੇਵਾ ਨਿਭਾਉਂਦੇ ਰਹੇ ਬਾਅਦ ਵਿੱਚ ਆਪਣੇ ਭਰਾ ਜਸਪਤ ਰਾਏ ਦਾ ਸੋਧਾ ਲਾਉਣ ਵਾਲੇ ਸਿੰਘਾਂ ਨੂੰ ਲਬਦੇ ਲਬਦੇ ਲਖਵਤ ਰਾਏ ਜੀ ਇੱਥੇ ਪਹੁੰਚ ਗਿਆ ਅਤੇ 30000 ਮੁਗਲ ਫੌਜ ਦੇ ਨਾਲ ਜੰਗਲ ਨੂੰ ਅੱਗ ਲਗਾ ਕੇ ਚਾਰੇ ਪਾਸੇ ਸਿੰਘਾਂ ਨੂੰ ਘੇਰਾ ਪਾ ਲਿਆ ਤਾਂ ਮਾਤਾ ਸੁੰਦਰ ਕੌਰ 25 ਸਾਲ ਰਿਪੀਟ ਤਾਂ ਮਾਤਾ ਸੁੰਦਰੀ ਕੌਰ 25 ਸਾਲ ਦੀ ਉਮਰ ਵਿੱਚ ਲੜਦੇ ਲੜਦੇ ਸ਼ਹਾਦਤ ਪਾ ਗਏ ਇਤਿਹਾਸ ਦੱਸਦਾ ਹੈ ਕਿ 11000 ਸਿੰਘਾਂ ਦੇ ਵਿੱਚੋਂ ਕੁਝ ਹੀ ਇੱਥੋਂ ਬਚ ਕੇ ਰਾਜਸਥਾਨ ਵੱਲ ਨਿਕਲ ਪਾਏ ਅਤੇ ਬਾਕੀ ਇਹਦੇ ਇੱਥੇ ਸ਼ਹਾਦਤ ਹੋ ਗਈ ਸੀ ਬੀਬੀ ਸੁੰਦਰੀ ਦੀ ਸ਼ਹਾਦਤ ਇਸ ਗੱਲ ਦੀ ਵੀ ਮਿਸਾਲ ਹੈ ਕਿ ਸਿੰਘਾਂ ਦੀ ਲੜਾਈ ਮੁਗਲਾਂ ਦੀ ਜ਼ਾਲਮ ਮਾਨਸਿਕਤਾ ਦੇ ਖਿਲਾਫ ਸੀ ਨਾ ਕਿ ਮੁਗਲਾਂ ਦੇ ਖਿਲਾਫ ਕਿਉਂਕਿ ਬੀਬੀ ਸੁందਰੀ ਕੌਰ ਦੀ ਸ਼ਹਾਦਤ ਦਾ ਕਾਰਨ ਜੰਗਲ ਵਿੱਚ ਪਿਆ ਇੱਕ ਅਜਿਹਾ ਮੁਗਲ ਜ਼ਖਮੀ ਬਣਿਆ ਜਿਸ ਨੂੰ ਪਾਣੀ ਪਿਲਾਉਣ ਦੇ ਲਈ ਬੀਬੀ ਸੁందਰੀ ਕੌਰ ਘੋੜੇ ਤੋਂ ਉਤਰੀ ਸੀ ਪਰ ਜਦੋਂ ਉਸ ਮੁਗਲ ਨੂੰ ਪਤਾ ਲੱਗਿਆ ਕਿ ਇਹ ਬੀਬੀ ਸੁందਰੀ ਇੱਕ ਹਿੰਦੂ ਪਰਿਵਾਰ ਦੇ ਨਾਲ ਸਬੰਧਿਤ ਹੈ ਤਾਂ ਉਸ ਜ਼ਖਮੀ ਮੁਗਲ ਨੇ ਉਹਨਾਂ ਦੇ ਉੱਪਰ ਤਲਵਾਰ ਨਾਲ ਵਾਰ ਕਰ ਦਿੱਤਾ ਜਿਸ ਦੇ ਨਾਲ ਬੀਬੀ ਸੁందਰੀ ਜੀ ਸ਼ਹੀਦ ਹੋ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਕਨਵਾਂ ਦਾ ਸ਼ੰਭ ਗੁਰਦੁਆਰਾ ਸ਼ਹੀਦ ਬੀਬੀ ਸੁందਰ ਕੌਰ ਗਰਦਾਸਪੁਰ ਮੱਕੇਰੀਆਂ ਰੋਡ ਦੇ ਰਸਤੇ ਤੇ ਪੈਂਦਾ ਹੈ। ਫਿਰ ਸਸਤਾਨਾਂ ਦੇ ਉੱਤੇ 24 ਘੰਟੇ ਲੰਗਰ ਔਰ ਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਨੇ ਔਰ ਗਤਕਾ ਸਿਖਾਇਆ ਜਾਂਦਾ ਹੈ ਬੱਚਿਆਂ ਨੂੰ ਭਾਈ ਸੰਦੀਪ ਸਿੰਘ ਜੀ ਇੱਥੇ ਪੱਕੇ ਨੇ ਔਰ ਹੋਰ ਵੀ ਸੁਆਮਾਂ ਰਹਿਣ ਦੀਆਂ ਵੀ ਨੇ ਔਰ ਇੱਥੇ ਬੀਬੀ ਸੁੰਦਰ ਕੌਰ ਜੀ ਦੀ ਤੁਸੀਂ ਆਉਣ ਦੀ ਗੱਲ ਪੁੱਛੀ ਹੈ। ਮਾਤਾ ਸੁੰਦਰ ਕੌਰ ਜੀ ਪਹਿਲਾ ਨਾਮ ਮਾਤਾ ਜੀ ਦਾ ਸਰਸਵਤੀ ਸੀ ਫਿਰ ਸੁੰਦਰੀ ਵੀ ਪਿਆਰ ਨਾਲ ਕਹਿੰਦੇ ਸਨ ਔਰ ਮਾਤਾ ਜੀ ਦਾ ਪਿੰਡ ਕਪੂਰਥਲ ਵਿੱਚ ਸ਼ਾਮੇ ਖਤਰੀ ਕੋ ਪਥੇ ਪਿੰਡ ਦਾ ਨਾਂ ਸੀਗਾ ਉਸ ਥਾਂ ਤੇ ਅੱਜ ਵੀ ਗੁਰਦੁਆਰਾ ਸਾਹਿਬ ਬਣਿਆ ਹੈ ਔਰ ਮਾਤਾ ਜੀ ਦੇ ਵੱਡੇ ਭਰਾਤਾ ਜੋ ਬਾਬਾ ਬਲਵੰਤ ਸਿੰਘ ਜੀ ਇਹ ਸਿੱਖਾਂ ਦੇ ਨਾਲ ਬਹਿ ਕੇ ਇਹਨਾਂ ਬਾਣੀ ਸਿੱਖੀ ਸੀ ਬਾਣੀ ਸੇਖ ਕੇ ਬਾਣੀ ਦਾ ਬਹੁਤ ਅਭਿਆਸ ਕਰਦੇ ਸਨ ਫਿਰ ਉਸ ਤੋਂ ਬਾਅਦ ਖੁਸ਼ ਹੋ ਕੇ ਪ੍ਰੇਰਣਾ ਲੈ ਕੇ ਖੰਡੇ ਬਾਟੇ ਖੰਡੇ ਬਾਟੇ ਦੀ ਪੌਲ ਲਈ ਹੈ ਪੌਲ ਲੈ ਕੇ ਫਿਰ ਮਾਤਾ ਜੀ ਨੂੰ ਵੀ ਬਾਣੀ ਸਿਖਾਈ ਹੈ ਮਾਤਾ ਜੀ ਨੇ ਬਾਣੀ ਸਿੱਖੀ ਹੈ ਮਾਤਾ ਜੀ ਵੀ ਸਿੱਖੀ ਤੋਂ ਪ੍ਰਭਾਵਿਤ ਹੋ ਕੇ ਇੱਧਰ ਨੂੰ ਖਿੱਚ ਪਈ ਐ ਤੇ ਉਹ ਵੀ ਇੱਧਰ ਨੂੰ ਆਏ ਨੇ ਫਿਰ ਇੱਥੇ ਬੱਬਾ ਲਵੰਤ ਸਿੰਘ ਜੀ ਇਸ ਸਥਾਨ ਤੇ ਪਹਿਲੇ ਨਹੀਂ ਆਏ ਪਹਿਲੇ ਰੋੜੀ ਸਾਹਿਬ ਵਾਲੇ ਸਿੰਘ ਸਾਹਿਬ ਜੋ ਉਧਰੋਂ ਲਾਹਰੋ ਸਿੰਘ ਇੱਧਰ ਆਏ ਨੇ ਉਸ ਤੋਂ ਬਾਅਦ ਆਸਤੇ ਆਸਤੇ ਭਲ ਕਰਦੇ ਆ ਸਿੰਘਾਂ ਦੇ ਨਾਲ ਫਿਰ ਬੱਬਾ ਲਵੰਤ ਸਿੰਘ ਜੀ ਇੱਥੇ ਆ ਕੇ ਰਲ ਗਏ ਜਥੇ ਨਾਲ ਇੱਥੇ ਬਹੁਤ ਸਮੇਂ ਤੋਂ ਰਹਿ ਰਹੇ ਨੇ ਇਕੱਠੇ ਕਈ ਕਾਫੀ ਸਮਾਂ ਲੱਗਾ ਇਥੇ ਰਹਿਣ ਨੂੰ ਇਸ ਤੋਂ ਬਾਅਦ ਫਿਰ ਕੁਝ ਸਮਾਂ ਬਾਅਦ ਬੱਬਾ ਲਵੰਤ ਸਿੰਘ ਜੀ ਆਪਣੇ ਨਗਰ ਗਏ ਨੇ ਕਿਉਂਕਿ ਮਾਤਾ ਪਿਤਾ ਜੀ ਨਾਲ ਵਿਆਹ ਭੈਣ ਜੀ ਨਾਲ ਵਾਅਦਾ ਕਰਕੇ ਆਏ ਸਨ ਕਿ ਆਵਾਂਗਾ ਤੇ ਗਏ ਨੇ ਪਤਾ ਜੀ ਕਹਿੰਦੇ ਮੈਂ ਤੁਹਾਡੇ ਨਾਲ ਬਾਬਾ ਲੰਸੋਹ ਜੀ ਨੇ ਕਿਹਾ ਜੀ ਤੂੰ ਘਰ ਰਹਿਣਾ ਮੈਂ ਤੈਨੂੰ ਘਰ ਛੱਡ ਦਿੰਦਾ ਪਰ ਕਹਿੰਦੇ ਨਹੀਂ ਮੈਂ ਨਾਲ ਜਾਣਾ ਸੇਵਾ ਕਰਨੀ ਆ ਫਿਰ ਸਿੰਘਾਂ ਦੇ ਨਾਲ ਹੀ ਇੱਥੇ ਆ ਗਏ ਨੇ ਆ ਕੇ ਫਿਰ ਇੱਥੇ ਸੇਵਾ ਕੀਤੀ ਹੈ ਇਸੇ ਹਿਸਤਾਨ ਤੇ ਹੀ ਮਾਤਾ ਜੀ ਨੇ ਸ਼ਹੀਦੀ ਪਾਈ ਆ ਲਖਪਤ ਰਾਏ ਕੀ ਕਰਦੇ ਸੀ ਇੱਥੇ ਔਰ ਕਿੰਨੇ ਸਿੰਘ ਸੀ ਇੱਥੇ ਇੱਥੇ 11000 ਸਿੰਘ ਸਨ ਇਸ ਕਨਵਾਂ ਦੇ ਸ਼ੰਭ ਵਿੱਚ ਕਿਉਂਕਿ ਸ਼ੰਭ ਬਹੁਤ ਲੰਮਾ ਹੈ 11000 ਸਿੰਘ ਜੋ ਇੱਕ ਦੋ ਕਿੱਲਾਂ ਵਿੱਚ ਆਉਣ ਵਾਲੇ ਨਹੀਂ ਇਹ ਵਾ ਕਾਫੀ ਸੰਭ ਵੀ ਬਹੁਤ ਵੱਡਾ ਹੈ ਸਾਰੇ ਸਮੇਂ ਵਿੱਚ ਜੰਗਲ ਬਹੁਤ ਵੱਡਾ ਸੀਗਾ ਜੰਗਲ ਦੇ ਵਿੱਚ ਇੱਥੇ ਰਾਤ ਨੂੰ ਤੇ ਆਉਣਾ ਵੀ ਮੁਸ਼ਕਲ ਸੀ ਉਸ ਸਮੇਂ ਵਿੱਚ ਪਰ ਇਹ ਬਿਆਸ ਤੇ ਰਿਆ ਪੈਂਦਾ ਲੱਗੀ ਇੱਕ ਨਦੀ ਪੈਂਦੀ ਹੈ ਜਿਹੜੀ ਕੁਦਰਤੀ ਸੋਮੇ ਦੀ ਨਦੀ ਚੱਲਦੀ ਆਪਣੇ ਆ ਇਹਦੇ ਕਿਨਾਰੇ ਸਿੰਘ ਰਹਿੰਦੇ ਸਨ ਇੱਥੇ ਰਹੇ ਕੇ ਸਿੰਘ ਇਥੋਂ ਹੀ ਉਹ ਸਿੰਘਾਂ ਦਾ ਤਾਂ ਕੋਈ ਪਤਾ ਨਹੀਂ ਕਿਦੋਂ ਦੇ ਰਹਿੰਦੇ ਸਨ ਪਰ ਇੰਨਾ ਜੁਰਾ ਕਿ 1746 ਵਿੱਚ ਸਿੰਘ ਇੱਥੇ ਆਏ ਨੇ ਜੋ ਇਤਿਹਾਸ ਕਹਿੰਦਾ ਹੈ ਔਰ ਇੱਥੋਂ ਇੱਥੇ ਫਿਰ ਕਾਫੀ ਦੇ ਰਹੇ ਉਦੋਂ ਹੀ ਥੋੜੇ ਸਮੇਂ ਦੀਆਂ ਵਸ਼ੀਧੀਆਂ ਪਾ ਗਏ ਨੇ ਕਿਉਂਕਿ ਮਾਤਾ ਜੀ ਨੇ ਕਿਹੜੀ ਸੇਵਾ ਚੁੱਕੀ ਉਹਨਾਂ ਦੀ ਮਾਤਾ ਜੀ ਨੇ ਸੇਵਾ ਚੁੱਕੀ ਹੈ ਪ੍ਰਸ਼ਾਦੇ ਬਕਾਉਣ ਦੀ ਔਰ ਉਸ ਤੋਂ ਬਾਅਦ ਸਿੰਘਾਂ ਦੀ ਜੋ ਮਲਮ ਪੱਟੀ ਹੈ ਉਹੀ ਸੋਣਿਆਂ ਲਿਖਿਆ ਕਿ ਉਹ ਵੀ ਕਰਦੇ ਸਨ ਜੋ ਜਕਮੀ ਸਿੰਘ ਹੋ ਜਾਂਦੇ ਨੇ ਮਤਲਬ ਇਹਨਾਂ ਦੀ ਸ਼ਹਾਦਤ ਕਿੱਦਾਂ ਹੋਈ ਸ਼ਹਾਦਤ ਫਿਰ ਜਦੋਂ ਲਖਪਤ ਰਾਏ ਜਸਪਤ ਰਾਏ ਨੇ ਸਿਰ ਕਲਮ ਕੀਤਾ ਸਿੱਖਾਂ ਨੇ ਰੋੜੀ ਸਾਹਿਬ ਜੋ ਪਾਕਿਸਤਾਨ ਦੀ ਗੁਰਦੁਆਰਾ ਪੈਂਦਾ ਹੈ ਫਿਰ ਲਖਪਤ ਰਾਏ ਨੇ ਜਾ ਕੇ ਜਹਿਆ ਖਾਨ ਦੇ ਨਾਲ ਬਹਿ ਕੇ ਸਲਾਹ ਕਰਕੇ ਔਰ ਅਰਦਾਬ ਮਹਿੰਤੀ ਕੀਤੀ ਕਿ ਮੈਨੂੰ ਜੋ ਮੇਰੇ ਭਰਾ ਦਾ ਬਦਲਾ ਲੈਣਾ ਹੈ ਔਰ ਮੈਨੂੰ ਅੱਗੇ ਫੌਜ ਦਿੱਤੀ ਜਾਵੇ ਔਰ ਅੱਗੇ ਦਿੱਤੀ ਜਾਵੇ ਮੈਂ ਕੋਈ ਸਿੱਖ ਰਹਿਣ ਨਹੀਂ ਦੇਣਾ ਫਿਰ ਹਣ ਲਾਗੇ ਲਾਗੇ ਤੇ ਸਾਰੇ ਸਿੱਖ ਜੋ ਕੀਤੀ ਸਿੱਖ ਸਨ ਜੋ ਮਿਹਨਤ ਕਰਦੇ ਸਨ ਉਹਨਾਂ ਦਾ ਕਤਲ ਕੀਤਾ ਫਿਰ ਜਿਹੜੇ ਸਿਆਣੇ ਖੱਤਰੀ ਸਨ ਬ੍ਰਾਹਮਣ ਸਨ ਜਾਂ ਕੋਈ ਮੁਸਲਮਾਨ ਵੀ ਕੋਈ ਦਇਆਵਾਨ ਹੁੰਦਾ ਉਹ ਕਹਿੰਦੇ ਵੀ ਇਹ ਪਿੰਡ ਦੇ ਨੇ ਵਰਤਨ ਵਾਲੇ ਤੂੰ ਇਹਨਾਂ ਨੂੰ ਕਿਉਂ ਮਾਰਦਾ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਜਾ ਕੇ ਲੜ ਫਿਰ ਉੱਥੋਂ ਮਾਰ ਕੇ ਫਿਰ ਪੁੱਛਿਆ ਕਿ ਜਿਹੜੇ ਸਿੰਘ ਇੱਥੇ ਸਨ ਕਿੱਥੇ ਰਹਿੰਦੇ ਆ ਕਿੱਥੇ ਚਲੇ ਗਏ ਨੇ ਫਿਰ 10 22 ਵੀ ਇੱਥੇ ਸੀਆਰਡੀ ਲੈ ਕੇ ਸੁਹਾ ਇੱਥੇ ਆ ਕੇ ਫਿਰ ਘੇਰਾ ਪਾ ਕੇ ਜੰਗਲ ਨੂੰ ਅੱਗ ਲਾ ਕੇ ਸਿੰਘਾਂ ਨੂੰ ਸ਼ਹੀਦ ਕੀਤਾ ਔਰ ਸਿੰਘ ਵੀ ਜੁੱਧ ਵਿੱਚ ਲੜ ਕੇ ਉਹਨਾਂ ਨਾਲ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ ਕੁਝ ਸਿੰਘ ਕਹਿੰਦੇ ਨੇ ਕਿ ਰਸਤਾਨ ਦੀ ਸਾਈਡ ਨੂੰ ਚਲੇ ਗਏ ਨੇ ਮਾਤਾ ਜੀ ਦੀ ਸ਼ਹਾਦਤ ਵੀ ਦੋ ਮਾਤਾ ਸੁੰਦਰੀ ਮਾਤਾ ਦੀ ਸ਼ਹਾਦਤ ਤੇ ਜਿਤਨਾ ਆਪਾਂ ਪੜਿਆ ਹੈ ਇਹੀ ਹੈ ਕਿ ਜੋ ਲੱਗੇ ਇੱਥੋਂ ਸਾਡੇ ਨਾਲ ਹੀ ਆ ਇਸੇ ਸਿਧਾਂਤ ਤੇ ਹੀ ਜਦੋਂ ਆਏ ਨੇ ਮਾਤਾ ਜੁੱਧ ਵਿੱਚ ਲੜਦੇ ਲੜਦੇ ਉਹ ਵਾਪਸ ਆ ਰਹੇ ਸਨ ਕਹਿ ਲਿਖਿਆ ਕਿ ਇੱਕ ਮੁਗਲ ਜਿਹੜਾ ਉਹ ਹਾਇ ਹੈ ਕਰਦਾ ਜਕਮ ਨਾਲ ਡਿੱਗਾ ਹੋਇਆ ਸੀ ਫੱਟਰ ਹੋਇਆ ਸੀ ਮਾਤਾ ਜੀ ਕੋੜਾ ਰੋਕ ਕੇ ਉਹਨੂੰ ਜਲ ਪਾਣੀ ਛਕਾਇਆ ਉਹਨੂੰ ਪੁੱਛਿਆ ਤੂੰ ਕੌਣ ਹੈ ਤੇ ਮਾਤਾ ਜੀ ਨੇ ਦੱਸਿਆ ਆਪਣਾ ਨਾਂ ਵੀ ਮੈਂ ਐ ਹ ਉਹਨੇ ਕਿਹਾ ਤੂੰ ਕਾਫਰ ਹੈ ਉਹ ਕੁਦਰਦੀ ਤਲਵਾਰ ਉਹਦੇ ਮੁੱਠੀ ਹੱਥ ਵਿੱਚ ਪਈ ਸੀ ਉਹਨੂੰ ਲੰਮੇ ਪਏ ਨੇ ਵੱਟ ਕੇ ਮਾਰੀ ਜੋ ਮਾਤਾ ਜੀ ਦੇ ਆ ਇੱਥੇ ਛਾਤੀ ਦੇ ਵਿੱਚ ਲੱਗਿਆ ਟੱਪ ਤਪ ਲਗਨ ਕਰਕੇ ਮਾਤਾ ਜੀ ਬੇਸ਼ ਹੋ ਗਏ ਇਥੋਂ ਸਿੰਘ ਫਿਰ ਗਏ ਨੇ ਚੁੱਕ ਕੇ ਲੈ ਕੇ ਆਏ ਆ ਉਹ ਲੈ ਕੇ ਵਸਤਾਨ ਤੇਰੇ ਕੁਝ ਦਿਨ ਫਿਰ ਇੱਥੇ ਰਹੀ ਨੇ ਵਸ਼ੀਧੀਆਂ ਪ੍ਰਾਪਤ ਕਰ ਗਏ ਨੇ ਜੁੱਧ ਵਿੱਚ ਕਿੰਨੀ ਉਮਰ ਉਹਨਾਂ ਦੀ ਲਾਗ ਉਸ ਟਾਈਮ ਕੋਈ 26-27 ਸਾਲ ਦੇ ਵਿੱਚ ਹੋਏਗੀ ਮਾਤਾ ਜੀ ਉਮਰ ਥੋੜੀ ਤੇਰਾ ਨਾਮ ਨਰਿੰਦਰ ਸਿੰਘ ਹੈ ਜੀ ਔਰ ਇੱਥੇ 24 ਘੰਟੇ ਲੰਗਰ ਚੱਲਦਾ ਹੈ ਔਰ ਗੱਤਕਾ ਸਕਾਇਆ ਜਾਂਦਾ ਹੈ ਬਾਣੀ ਦੀ ਸੰਥਿਆ ਵੀ ਅਸੀਂ ਉਹ ਦੇਣ ਨੂੰ ਪ੍ਰਬੰਧ ਕਰ ਰਹੇ ਆਂ ਬਾਕੀ ਅਸੀਂ ਕਮਰੇ ਇੱਥੇ ਤਿਆਰ ਕੀਤੇ ਬਾਥਰੂਮ ਤਿਆਰ ਕਰਤੇ ਜੇ ਛੋਟਾ ਮੋਟਾ ਕੋਈ ਸਕੂਲ ਦੀ ਵੀ ਲੋੜ ਪਏ ਤੇ ਅਸੀਂ ਇੱਥੇ ਸਕੂਲ ਵੀ ਇੱਕ ਚਲਾਵਾਂਗੇ ਔਰ ਦਵਾਈ ਦੇ ਕੈਂਪ ਲੱਗਦੇ ਆ ਇੱਥੇ ਬਾਕੀ ਸੰਗਤਾਂ ਬਹੁਤ ਹੁੰਦੀਆਂ 24 ਘੰਟੇ ਲੰਗਰ ਚੱਲਦਾ ਹੈ ਅੱਜ ਦਾ ਨੌਜਵਾਨ ਜੋ ਸਿੱਖ ਇਤਿਹਾਸ ਤੋਂ ਵਿਮੁਖ ਹੁੰਦਾ ਜਾ ਰਿਹਾ ਗੁਰਮਤ ਤੋਂ ਵਿਮੁਖ ਹੁੰਦਾ ਜਾ ਰਿਹਾ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਭਾਈ ਸਾਰੇ ਵਿਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਇਸ ਸਿੱਖ ਇਤਿਹਾਸ ਜਿਆਦਾ ਜਿਆਦਾ ਪੜੋ ਸਿੱਖੀ ਨਾਲ ਜੁੜੋ ਬਾਣੀ ਤੇ ਬਾਣੇ ਨਾਲ ਜੁੜੋ ਤੇ ਸਿੱਖ ਦਾ ਦੁਬਾਰਾ ਉਸੇ ਹੀ ਹਾਲਾਤ ਵਿੱਚ ਆਓ ਸਾਰੇ ਜਣੇ ਰਲ ਕੇ ਲੱਗਦਾ ਨਹੀਂ ਹੈ ਕਿ ਸੰਸਥਾਵਾਂ ਜਿਹੜੀਆਂ ਸਿੱਖ ਜਥੇਬੰਦੀਆਂ ਸਿੱਖਾਗੂ ਆ ਜਿਹੜੇ ਉਹਨਾਂ ਨੂੰ ਕੋਈ ਉਪਰਾਲਾ ਕਰਨਾ ਚਾਹੀਦਾ ਨਾ ਜਿਉਂ ਉਹਨਾਂ ਨੂੰ ਹੋਰਾਂ ਤੇ ਲਿਆਉਂਦਾ ਕਰਨਾ ਚਾਹੀਦਾ ਹਾਂਜੀ ਸੇ ਗੁਰਦੁਆਰਿਆਂ ਦੇ ਵਿੱਚ ਸਿੱਖ ਇਤਿਹਾਸ ਸੁਣਾਉਣਾ ਚਾਹੀਦਾ ਔਰ ਸੰਥਿਆ ਦੇਣੀ ਚਾਹੀਦੀ ਬਾਣੀ ਦੇ ਕੀਰਤਨ ਗਤਕਾ ਤੇ ਜੋ ਵੀ ਇਤਿਹਾਸ ਹੈ ਸਾਰੇ ਸਿਖਾਉਣੇ ਚਾਹੀਦੇ ਆ ਇਹ ਹੀ ਅਪੀਲ ਕਰਦੇ ਆ A1 ਪੰਜਾਬੀ ਟੀਵੀ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਦੀ ਰਿਪੋਰਟ